ਇਹ ਕਿੱਥੇ ਦਾ ਕੈਂਪ ਲਗਾਇਆ ਗਿਆ ਹੈ ਬਲੱਡ ਡੋਨੇਸ਼ਨ ਕੈਂਪ ਲਗਾਇਆ ਗਿਆ ਐਸਐਸ ਜੈਨ ਸਭਾ ਨੱਬਾ ਵੱਲੋਂ ਜਿਹਦੇ ਵੀ ਤੁਸੀਂ ਦੇਖ ਰਹੇ ਹੋ ਸਾਡੇ ਪ੍ਰਧਾਨ ਜੀ ਜੈਨ ਸਭਾ ਦੇ ਸ਼੍ਰੀ ਗੌਰਵ ਜੈਨ ਜੀ ਵੀ ਬਲੱਡ ਡੋਨੇਟ ਕਰ ਰਹੇ ਨੇ ਦੇਖੋ ਤੇ ਹੋਰ ਵੀ ਭਾਰੀ ਸੰਖਿਆ ਦੇ ਵਿੱਚ ਜੈਨ ਨੋਨ ਜੈਨ ਬਾਹਰੋਂ ਸਰਦਵਾਲਾ ਨੂੰ ਆ ਕੇ ਪੂਰੇ ਬਲੱਡ ਡੋਨੇਸ਼ਨ ਕੀਤਾ ਜੈਨ ਸਮਾਜ ਦਾ ਇੱਕ ਉਦੇਸ਼ ਆ ਹੁੰਦਾ ਜੀਵਨ ਅਤੇ ਜੀਨੇਰੋ ਤੇ ਲੋਕਾਂ ਦੀ ਭਲਾਈ ਸਾਡਾ ਵੱਕਤੂ ਆ ਉਦੇਸ਼ ਹੈ ਖੂਨਦਾਨ ਮਹਾਕਲਿਆਣੇ ਸਾਡਾ ਸਲੋਗਨ ਹੈ ਕਿੰਨੇ ਬੰਦੇ ਨੇ ਹੁਣ ਤੱਕ ਨਾਮ ਦਿੱਤਾ ਹੁਣ ਤੱਕ 40 ਦੇ ਕਰੀਬ ਡੋਨੇਟਰ ਆ ਚੁੱਕੇ ਨੇ ਡੋਨੇਟ ਕਰਨ ਆ ਚੁੱਕੇ ਨੇ ਬਾਕੀ ਤੁਸੀਂ ਦੇਖ ਰਹੇ ਹੋ ਭਾਰੀ ਮਾਤਰਾ ਦੇ ਵਿੱਚ ਪੂਰੇ ਇਕੱਠ ਸ਼ਾਮ ਤੱਕ 200 ਦੇ ਕਰੀਬ ਬਲੱਡ ਡੋਨੇਟ ਦੀ ਸੰਭਾਵਨਾ ਹੈ ਇਹ ਜਾਨ ਕਰਨਾ ਚਾਹੁੰਦੇ ਹਾਂ ਅੱਜ ਤੱਕ ਸਾਰੇ ਲੋਕਾਂ ਨੂੰ ਇਹੀ ਗੱਲ ਕਹਿਣਾ ਚਾਹੁੰਦੇ ਆ ਇਹ ਤਾਂ ਜੈਨ ਸਮਾਜ ਨੇ ਕੈਂਪ ਲਗਾਇਆ ਹੈ ਜਿੱਥੇ ਕਿਤੇ ਵੀ ਕੋਈ ਕੈਂਪ ਲੱਗਦਾ ਹੈ ਜਿਸ ਭਾਈ ਦਾ ਖੂਨਦਾਨ ਕਰਨ ਦੀ ਸਮਰਥਾ ਹੈ ਅਵਸ਼ਕ ਖੂਨਦਾਨ ਕਰੇ ਤਾਂ ਜੋ ਸਮਾਜ ਭਲਾਈ ਦਾ ਕੰਮ ਹੋ ਸਕੇ ਕੋਈ ਵੀ ਵਿਅਕਤੀ ਖੂਨ ਤੋਂ ਵਾਂਝਾ ਨਾ ਰਹਿ ਸਕੇ ਜਿਸ ਨੂੰ ਜ਼ਰੂਰਤ ਹੈ ਜੀ ਬਲੱਡ ਮੈਂ ਦੂਸਰੀ ਵਾਰ ਡੋਨੇਟ ਕਰ ਰਹਾ ਜੀ ਬਲੱਡ ਹਾਂਜੀ ਦੂਸਰੀ ਵਾਰ ਕੋਈ ਕਮਜ਼ੋਰੀ ਮਸੂਮ ਤਾਂ ਨਹੀਂ ਨਹੀਂ ਕੋਈ ਕਮਜ਼ੋਰੀ ਨਹੀਂ ਹਾਂ ਠੀਕ ਹੈ ਹਾਂ ਜੀ ਹਾਂ ਗੌਰਵ ਗੌਰਵ ਜੈਨ ਪ੍ਰਧਾਨ ਨੇ ਸਰ ਜੈਨ ਸਭਾ ਨਾ ਪਾ ਜਿੱ ਕੀ ਨਾਮ ਰਿਸ਼ਭ ਬਾਂਸਲੇ ਜੀ ਠੀਕ ਹੈ ਬਾਂਸਲੇ ਸਰ ਕਿ ਇਸ ਤਰ੍ਹਾਂ ਜਿਹੜਾ ਬਲੱਡ ਕੈਂਪ ਲੱਗਿਆ ਕੀ ਕਿ ਜੈਨ ਸਭਾ ਦੇ ਵਿੱਚ ਹੈ ਦੇਖੋ ਅੱਜ ਜੈਨ ਸਭਾ ਦੇ ਦੁਆਰਾ ਅੱਜ ਬਲੱਡ ਕੈਂਪ ਲਗਾਇਆ ਗਿਆ ਹੈ ਰक्तदान ਮਹਾਦਾਨ ਹੈ ਜੀ ਬਹੁਤ ਬਹੁਤ ਉੱਚਾ ਦਾਨ ਹੈ ਜੀ ਇਸ ਤੋਂ ਵੱਡਾ ਕੋਈ ਦਾਨ ਨਹੀਂ ਹੈਗਾ ਕਿਉਂਕਿ ਇਸ ਨਾਲ ਆਪਾਂ ਕਿਸੇ ਲੋੜਿੰਦੇ ਦੀ ਆਪਾਂ ਜਾਨ ਵੀ ਬਚਾਈ ਜਾ ਸਕਦੀ ਹੈ ਇਸ ਕਰਕੇ ਮੈਂ ਸਭ ਨੂੰ ਇਹੀ ਕਹੂੰਗਾ ਕਿ ਜਿਹੜਾ ਵੀ ਰਤ ਦਾਨ ਕਰਨਾ ਚਾਹੁੰਦਾ ਹੈ ਬਦ ਤੋਂ ਬਦ ਇਸ ਵਿੱਚ ਭਾਗ ਲਵੇ ਤੇ ਟੋਲੀ ਜਿਹੜੀ ਦੱਸਦੇ ਸੀਗੇ ਨੇ ਸਭ ਤੋਂ ਵੱਧ ਗਰਮਲ ਤੁਸੀਂ ਲੈ ਕੇ ਆਉਣੀ ਹੈ ਬਲੱਡ ਦਾਨ ਕਰਨ ਲਈ ਹਾਂਜੀ ਬਸ ਉਹ ਤਾਂ ਚਲੋ ਕੋਈ ਨਹੀਂ ਸਭ ਦੇਖੋ ਸਭ ਦਾ ਇਹਦਾ ਸਭ ਦਾ ਹੀ ਐਫਰਟ ਹੈ ਜੀ ਸਭ ਸਭ ਨੇ ਪੂਰਾ ਪੂਰਾ ਐਫਰਟ ਬਾਰੇ ਇੱਕ ਟੀਮ ਐਫਰਟ ਹੁੰਦਾ ਜੀ ਸਭ ਨੇ ਦੇਖੋ ਆਪਣੇ ਵੱਲੋਂ ਜਿੰਨਾ ਹੋ ਸਕੇ ਆਪਾਂ ਨੇ ਕੀਤਾ ਜੀ ਪੂਰਾ ਸੇਵਾਾਂ ਜੀ ਹਾਂ ਇਹ ਤਾਂ ਸੇਵਾ ਹੈ ਜੀ ਤੁਸੀਂ ਕਿੰਨੀ ਵਾਰ ਕਰਦੇ ਮੈਂ ਬਹੁਤ ਮੈਨੂੰ ਕਾਲਜ ਚ ਮੈਨੇ ਮੈਨੂੰ ਐ ਕਹਿ ਲਓ ਜੀ 20 25 ਸਾਲ ਹੋ ਗਏ ਜੀ ਸੇਵਾ ਕਰਦੇ ਨੂੰ ਗਿਣਤੀ ਤਾਂ ਨਹੀਂ ਮੈਂ ਕਦੇ ਕੀਤੀ ਜੀ ਲੇਕਿਨ ਜਦੋਂ ਵੀ ਮੈਨੂੰ ਮੌਕਾ ਲੱਗਦਾ ਜੀ ਆਪਾਂ ਨਿਰਖਤਦਾਨ ਜ਼ਰੂਰ ਕਰਦੇ ਆ ਜੀ ਚਲੋ ਕੋਣਦਾਨ ਕਰ ਕੋਈ ਮੈਂ ਗਾਜੀ ਅਜੇ ਜਿਹੜਾ ਜੈਂਸਵਾ ਸਕੂਲ ਦੇ ਵਿੱਚ ਆਪਾਂ ਖੜੇ ਆ ਇੱਕ ਕੀ ਕਾਲਾ ਟੈਂਪਲ ਲੱਗਿਆ ਅੱਜ ਐਸਐਸ ਜੈਂਸਵਾ ਵੱਲੋਂ ਇੱਕ ਵਿਸ਼ਾਲ ਖੂਨਦਾਨ ਕੈਂਪ ਲਗਾਇਆ ਗਿਆ ਹੈ ਜੋ ਕਿ ਆਰਐਸ ਜਨ ਪਬਲਿਕ ਹਾਈ ਸਕੂਲ ਦੇ ਵਿੱਚ ਚੱਲ ਰਿਹਾ ਹੈ ਬਹੁਤ ਵਧੀਆ ਉਪਰਾਲਾ ਹੈ ਇਹਨਾਂ ਦਾ ਸਮਾਜ ਦੇ ਲਈ ਇਹਨਾਂ ਦਾ ਠੀਕ ਹੈ ਕੁਝ ਇਹਨਾਂ ਇੱਕ ਤਿਹਾਰਾ ਹੈ ਆਪਣਾ ਬੋਬਲਾ ਧਿਆਨ ਹੁੰਦਾ ਜਨ ਨਿਜ਼ਮ ਦੇ ਵਿੱਚ ਜਿਹਨੂੰ ਚਮਾਸਾ ਕਹਿੰਦੇ ਆ ਆਪਾਂ ਉਹਦੇ ਤਹਿਤ ਇਹ ਆਪਣਾ ਖੂਨਦਾਨ ਕੈਂਪ ਲਗਾਇਆ ਗਿਆ ਹੈ ਇਹਨਾਂ ਦਾ ਚੌਥਾ ਇਹਨਾਂ ਦਾ ਚੌਥਾ ਕੈਂਪ ਹੈ ਠੀਕ ਹੈ ਜਿਹੜਾ ਸਾਡੇ ਐਨਜੀਓ ਦੇ ਸਹਿਯੋਗ ਨਾਲ ਇਹ ਅਸੀਂ 27ਵਾਂ ਕੈਂਪ ਲਗਾ ਰਹੇ ਹਾਂ ਤਾਂ ਤੱਕ ਕਿੰਨੇ ਕੁ ਡਾਲਰ ਹੋਣ ਤੱਕ ਤਿਰਭੁਨ 40 ਡਾਲਰ ਹੋ ਚੁੱਕੇ ਨੇ ਤੇ ਸਾਡਾ ਟਾਰਗੇਟ ਹੈ ਤਿਰਭੁਨ ਅਸੀਂ 150 ਡਾਲਰ ਕਰਾਂਗੇ ਇਸੇ ਪਹਿਲੀ ਵਾਰ ਜਿਹੜੀ